ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਵੀਡੀਓ, ਕੰਗਣਾ ਰਨੌਤ ਤੇ ਮਾਰਿਆ ਥੱਪੜ। ਦੋਸਤੋ, ਕਪੂਰਥਲਾ ਦੀ ਕੁਲਵਿੰਦਰ ਕੌਰ, ਜਿਹੜੀ ਕਿ CISF airport ਤੇ ਤਾਇਨਾਤ ਕਾਂਸਟੇਬਲ, ਆਪਣੇ ਜਜ਼ਬਾਤਾਂ ਨੂੰ ਕਾਬੂ ਨਹੀਂ ਰੱਖ ਸਕੀ। ਦੋਸਤੋ, ਕਿਸਾਨ ਦੀ ਬੇਟੀ, ਕਿਸਾਨ ਦੀ ਧੀ ਔਰ ਕਿਸਾਨ ਪਰਿਵਾਰ ਨਾਲ ਸੰਬੰਧਿਤ ਧਰਨੇ ਦੇ ਦੌਰਾਨ ਉਸ ਦੀ ਮਾਂ ਸ਼ੰਭੂ ਬਾਰਡਰ ਤੇ ਜਦੋਂ ਕੰਗਣਾ ਰਨੌਤ ਨੇ ਕਿਹਾ ਕਿ ਇਹ ਔਰਤਾਂ 100-100 ਰੁਪਏ ਵਿੱਚ ਆਈਆਂ ਹੋਈਆਂ, ਕਦੋਂ ਕਿਹਦੀ ਗੱਲ ਦਿਮਾਗ ਦੇ ਵਿੱਚ ਕਲਿੱਕ ਕਰ ਜਾਏ ਔਰ ਜਿਹਦਾ ਰਿਜ਼ਲਟ ਕੱਲ੍ਹ ਥੱਪੜ ਦੇ ਰੂਪ ਦੇ ਵਿੱਚ ਕੰਗਣਾ ਨੂੰ ਮਿਲਿਆ। ਦੋਸਤੋ, ਭਾਜਪਾ ਦੀ ਮੰਡੀ ਤੋਂ ਜਿੱਤੀ ਹੋਈ ਸੰਸਦ 3:30 ਵਜੇ ਦਿੱਲੀ ਜਾ ਰਹੀ ਸੀ ਔਰ ਕੁਲਵਿੰਦਰ ਕੌਰ ਵਰਦੀ ਦੇ ਵਿੱਚ ਉੱਥੇ ਸਿਕਿਉਰਿਟੀ ਪੁਆਇੰਟ ਆਫ ਪੁਆਇੰਟ ਤੇ ਖੜੀ ਸੀ, ਜਿੱਥੇ ਕਿ ਕੁਲਵਿੰਦਰ ਕੌਰ ਦਾ ਪੈਸੰਜਰਸ ਨੂੰ ਸੇਫ ਤਰੀਕੇ ਦੇ ਨਾਲ ਕੱਢਣਾ ਡਿਊਟੀ ਦੀ ਪ੍ਰਾਥਮਿਕਤਾ ਹੈ, ਪਰ ਪੁਰਾਣੀ ਗੱਲ, ਆਪਣੀ ਮਾਂ ਦੇ ਪ੍ਰਤੀ ਸੁਣੇ ਹੋਏ ਸ਼ਬਦ ਉਹਦੇ ਦਿਮਾਗ ਵਿੱਚ ਘੁੰਮ ਰਹੇ ਸੀ, ਜਿਹਨੂੰ ਸੁਣ ਕੇ ਦਿਮਾਗ 'ਚ ਫਿੱਟ ਕੀਤਾ ਹੋਇਆ ਸੀ ਔਰ ਕੰਗਣਾ ਨੂੰ ਦੇਖਦੇ ਕੁਲਵਿੰਦਰ ਕੌਰ ਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਜਿਸ ਕਰਕੇ ਕੁਲਵਿੰਦਰ ਕੌਰ ਨੇ ਕੰਗਣਾ ਦੇ ਥੱਪੜ ਮਾਰ ਦਿੱਤਾ। ਚਾਹੇ ਇਹਦੇ ਵਿੱਚ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਔਰ ਸਰਕਾਰੀ ਮਕਾਨ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ, ਉਸ ਨੂੰ ਸਰਕਾਰੀ ਅਕਮੋਡੇਸ਼ਨ ਵਿੱਚ ਰੱਖਿਆ ਗਿਆ ਹੈ ਔਰ ਕਿਸਾਨ ਜਥੇਬੰਦੀਆਂ ਵੀ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਕਿਸਾਨ ਜਥੇਬੰਦੀਆਂ ਵੀ ਕੁਲਵਿੰਦਰ ਕੌਰ ਦੇ ਮਾਮਲੇ ਵਿੱਚ ਪੈਰ ਪਿੱਛੇ ਖਿੱਚ ਰਹੀਆਂ ਨੇ ਔਰ ਸੈਂਟਰ ਗਵਰਨਮੈਂਟ ਨੇ ਇਸ ਚੀਜ਼ ਨੂੰ ਬੜੀ ਗੰਭੀਰਤਾ ਨਾਲ ਲਿੱਤਾ ਔਰ ਕੁਲਵਿੰਦਰ ਕੌਰ ਕੰਗਣਾ ਰਨੌਤ ਤੋਂ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਛਾ ਗਈ ਆ ਥੱਪੜ ਮਾਰਨ ਤੋਂ ਬਾਅਦ। ਦੋਸਤੋ, ਕੁਝ ਵਿਅਕਤੀਆਂ ਨੇ ਉਹਨਾਂ ਨੂੰ ਲੱਖਾਂ ਰੁਪਈਆ ਦਾ ਇਨਾਮ ਵੀ ਦਿੱਤਾ, ਕੁਛ ਨੇ ਹਜ਼ਾਰਾਂ ਰੁਪਏ ਵੀ ਇਨਾਮ 'ਚ ਦਿੱਤੇ ਨੇ। ਔਰ ਤੁਹਾਨੂੰ ਸੁਣਾਉਂਦੇ ਆ ਇੱਕ ਪੰਜਾਬੀ ਸਿੰਗਰ ਜਿਹਨੇ ਆਪਣੇ ਲਫ਼ਜ਼ਾਂ ਦੇ ਰਾਹੀਂ ਕੁਲਵਿੰਦਰ ਕੌਰ ਨੂੰ ਸਲੂਟ ਕੀਤਾ ਔਰ ਕੰਗਣਾ ਨੂੰ ਜ਼ਲੀਲ ਕੀਤਾ। ਦੋਸਤੋ, ਥੋੜ੍ਹੀ ਦੇਰ ਦੇ ਵਿੱਚ ਕੰਗਣਾ ਰਨੌਤ ਮਾਈਨਸ ਆ ਗਈ ਔਰ ਕੁਲਵਿੰਦਰ ਕੌਰ ਹੀਰੋ ਬਣ ਕੇ ਸੋਸ਼ਲ ਮੀਡੀਆ ਤੇ ਛਾਈ ਹੋਈ ਹੈ। ਸੁਣੋ ਪੰਜਾਬੀ ਸਿੰਗਰ ਸਰਬ ਸਿੰਘ ਦੇ ਜ਼ੁਬਾਨੀ ਕਹੀਆਂ ਹੋਈਆਂ ਚੰਦ ਲਾਈਨਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬ ਸਿੰਘ। ਸੋ ਕੁਲਵਿੰਦਰ ਭੈਣ ਨੂੰ ਪਹਿਲਾਂ ਤਾਂ ਬਹੁਤ ਬਹੁਤ ਸਲੂਟ ਆ ਕਿ ਉਸ ਦੋ ਕੌੜੀ ਦੀ ਕੰਗਣਾ ਦੇ ਚਪੇੜ ਮਾਰ ਕੇ ਉਹਦੀ ਔਕਾਤ ਯਾਦ ਕਰਾਤੀ। ਸੋ ਮੈਂ ਕੰਗਣਾ ਨੂੰ ਜਵਾਬ ਦੇ ਰੂਪ 'ਚ ਇੱਕ ਦੋ ਲਾਈਨਾਂ ਪੇਸ਼ ਕਰਨ ਜਾ ਰਿਹਾ ਤੇ ਅਗਰ ਉਹ 'ਚ ਜ਼ਮੀਰ ਜ਼ਿੰਦਾ, ਹਿੰਮਤ ਹੈ ਤਾਂ ਸੁਣਨ ਦੀ ਹਿੰਮਤ ਰੱਖੇ। ਓ ਸਾਡੇ ਬਾਪ ਦਾਦਿਆਂ ਨੇ ਸਾਨੂੰ ਦੱਸਿਆ, ਸਾਡੇ ਬਾਪ ਦਾਦਿਆਂ ਨੇ ਸਾਨੂੰ ਦੱਸਿਆ, ਕਦੋਂ ਕਿਵੇਂ ਹੱਕ ਮੰਗਣਾ। ਓ ਸਾਡੇ ਬਾਪ ਦਾਦਿਆਂ ਨੇ ਸਾਨੂੰ ਦੱਸਿਆ, ਕਦੋਂ ਕਿਵੇਂ ਹੱਕ ਮੰਗਣਾ। ਓ ਤੇਰੇ ਜਿੱਤ ਕੇ ਵੀ ਪੈਂਦੇ ਨੇ ਲਫੇੜੇ, ਲੱਖ ਲਾਹਨਤਾਂ ਨੇ ਕੰਗਣਾ। ਓ ਤੇਰੇ ਜਿੱਤ ਕੇ ਵੀ ਪੈਂਦੇ ਨੇ ਲਫੇੜੇ, ਲੱਖ ਲਾਹਨਤਾਂ ਨੇ ਕੰਗਣਾ। ਓ ਤੇਰੇ ਜਿੱਤ ਕੇ ਵੀ ਪੈਂਦੇ ਨੇ ਚਪੇੜੇ, ਲੱਖ ਲਾਹਨਤਾਂ ਨੇ ਕੰਗਣਾ। ਸੁਣਦੀ ਆ ਹਿਮਾਚਲ ਵਾਲੀਏ?